ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਆਪਣਾ ਜਿਹੜਾ ਹੈਗਾ ਝੋਨੇ ਦੀਆਂ ਦੋ ਕਿਸਮਾਂ ਖਾਸ ਤੌਰ 'ਤੇ ਜਿਨ੍ਹਾਂ ਦੇ ਅਧੀਨ ਜਿਹੜਾ ਕਾਫੀ ਰਕਬਾ ਪੰਜਾਬ ਦੇ ਵਿੱਚ ਖਾਸ ਤੌਰ 'ਤੇ ਲੱਗੂਗਾ। ਤਕਰੀਬਨ ਜੇ ਆਪਾਂ ਕਹੀਏ ਜਿਵੇਂ ਪੀ ਆਰ ਕਿਸਮਾਂ ਦੇ ਅਧੀਨ ਪੰਜਾਹ ਪਰਸੈਂਟ ਤੋਂ ਉੱਪਰ ਰਕਬਾ ਲੱਗਦਾ, ਤਾਂ ਇਹ ਕਿਸਮਾਂ ਜਿਹੜੀਆਂ ਹੈਗੀਆਂ ਉਹਦੇ ਵਿੱਚੋਂ ਵੀ ਪੰਜਾਹ, ਸੱਠ, ਸੱਤਰ ਟੋਟਲ ਟੋਟਲ ਜਿਹੜੀਆਂ ਜਿੰਨੀਆਂ ਵੀ ਕਿਸਮਾਂ ਲੱਗਣਗੀਆਂ ਉਹਦੇ ਵਿੱਚੋਂ ਇਹਨਾਂ ਨੇ ਕਾਫੀ ਵੱਡਾ ਰਕਬਾ ਕਵਰ ਕਰਨਾ। ਅਤੇ ਖਾਸ ਨੁਕਤਾ ਕੀ ਧਿਆਨ ਦੇਣ ਯੋਗ ਆ, ਉਹਦੇ ਬਾਰੇ ਆਪਾਂ ਗੱਲਬਾਤ ਕਰਨੀ ਹੈ। ਕਿਸਾਨ ਵੀਰੋ, ਇਹ ਤਾਂ ਤੁਹਾਨੂੰ ਕਲੀਅਰ ਹੋ ਗਿਆ ਕਿ ਪੀ ਆਰ ਇੱਕ ਸੌ ਛੱਬੀ ਬਾਰੇ ਜਿਹੜੇ ਤੁਹਾਡੇ ਖਦਸ਼ੇ ਸੀਗੇ ਕਿ ਉਹਨੂੰ ਵਿਕਣ ਨਾ ਵਿਕਣ ਬਾਰੇ, ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇਕੱਤੀ ਬੇਫਿਕਰ ਹੋ ਕੇ ਤੁਸੀਂ ਜਿਹੜਾ ਝੋਨਾ ਲਾਉਣਾ। ਖਾਸ ਤੌਰ 'ਤੇ ਪੀ ਆਰ ਇੱਕ ਸੌ ਛੱਬੀ ਸੰਬੰਧੀ ਖਦ ਖਦਸ਼ੇ ਸੀ। ਪੀ ਆਰ ਇੱਕ ਸੌ ਛੱਬੀ ਜਿਹੜੀ ਹੈਗੀ ਆ ਇੱਕ ਸੌ ਦੋ ਸੈਂਟੀਮੀਟਰ ਦਾ ਕੱਦ ਹੁੰਦਾ, ਲਵਾਈ ਤੋਂ ਤਰਾਨਵੇਂ ਦਿਨਾਂ 'ਚ ਪੱਕ ਜਾਂਦੀ ਹੈ। ਪੱਚੀ ਤੋਂ ਤੀਹ ਦਿਨ ਦੀ ਪਨੀਰੀ ਲਾਉਣ ਤੋਂ ਬਾਅਦ ਤਰਾਨਵੇਂ ਕੁ ਦਿਨ 'ਚ ਪੱਕ ਜਾਂਦੀ ਹੈ। ਮਤਲਬ ਟੋਟਲ ਇੱਕ ਸੌ ਤੇਈ ਇੱਕ ਸੌ ਪੱਚੀ ਦਿਨ ਦੀ ਟੋਟਲ ਕਿਸਮ ਆ ਸੀਡ ਟੂ ਸੀਡ। ਅਤੇ ਜਵਾਨ ਜਿਹੜੇ ਖਾਸ ਤੌਰ 'ਤੇ ਬਲਾਈਟ ਹੈ, ਜਿਹੜੀ ਝੁਲਸ ਰੋਗ ਹੁੰਦਾ, ਉਹਦੇ ਜੀਵਾਣੂਆਂ ਦੀਆਂ ਦਸ ਚੋਂ ਸੱਤ ਕਿਸਮ ਦਾ ਟੱਕਰਾ ਕਰਨ ਦੀ ਸਮਰੱਥਾ ਇਹ ਰੱਖਦੀ ਹੈ ਅਤੇ ਝੁਲਸ ਰੋਗ ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਆਉਂਦੀ। ਅਤੇ ਔਸਤ ਝਾੜ ਇਹਦਾ ਤੀਹ ਕੁਇੰਟਲ ਆ ਅਤੇ ਪੈਂ ਬੱਤੀ ਪੈਂਤੀ ਕੁਇੰਟਲ ਤਾਈਂ ਕਿਸਾਨ ਵੀਰਾਂ ਨੇ ਛੱਤੀ ਕੁਇੰਟਲ ਤੱਕ ਵੀ ਲਿਆ, ਇਹ ਤੋਂ ਉੱਪਰ ਵੀ ਲਿਆ ਹੋਊ, ਥੱਲੇ ਕਮੈਂਟ ਕਰਕੇ ਵੀ ਤੁਸੀਂ ਦੱਸ ਸਕਦੇ ਹੋ। ਪੀ ਆਰ ਇੱਕ ਸੌ ਇਕੱਤੀ ਹੈ ਜਿਹੜੀ, ਇਹ ਵੀ ਲੇਟੈਸਟ ਵਰਾਇਟੀ ਆਈ, ਇਹਦਾ ਔਸਤ ਝਾੜ ਇਕੱਤੀ ਕੁਇੰਟਲ ਆ ਅਤੇ ਪੀ ਆਰ ਜਿਹੜੀ ਪੀ ਆਰ ਇੱਕ ਸੌ ਛੱਬੀ ਤੋਂ ਵੀ ਇਹਦਾ ਔਸਤ ਝਾੜ ਜ਼ਿਆਦਾ ਹੈ। ਇਹ ਜਿਹੜੀ ਦਰਮਿਆਨੇ ਸਮੇਂ ਵਾਲੀ ਕਿਸਮ ਆ, ਲਵਾ ਪਨੀਰੀ ਤੋਂ ਬਾਅਦ ਇਹ ਇੱਕ ਸੌ ਦਸ ਦਿਨ ਲੈਂਦੀ ਹੈ ਤਕਰੀਬਨ, ਜਿਹੜੀ ਪੀ ਆਰ ਇੱਕ ਸੌ ਛੱਬੀ ਤੋਂ ਪੰਦਰਾਂ ਅਠਾਰਾਂ ਦਿਨ ਵੱਧ ਲੈਂਦੀ ਆ। ਇੱਕ ਸੌ ਗਿਆਰਾਂ ਸੈਂਟੀਮੀਟਰ ਦਾ ਕੱਦ ਆ, ਚਾਰ ਕੁ ਇੰਚ ਉੱਚੀ ਆ ਪੀ ਆਰ ਇੱਕ ਸੌ ਛੱਬੀ ਤੋਂ ਅਤੇ ਝੁਲਸ ਰੋਗ ਦੇ ਦਸ ਦੇ ਦਸ ਜੀਵਾਣੂਆਂ ਦਾ ਟਾਕਰਾ ਕਰਨ ਦੀ ਸਮਰੱਥਾ, ਕਿਸੇ ਕਿਸਮ ਦਾ ਕੋਈ ਜਿਹੜੀ ਇਹਦੇ ਵਿੱਚ ਸਮੱਸਿਆ ਝੁਲਸ ਰੋਗ ਦੀ ਨਹੀਂ ਆਉਂਦੀ ਹੈਗੀ। ਖਾਸ ਧਿਆਨ ਕੀ ਰੱਖਣਾ, ਪਨੀਰੀ ਦੀ ਬਿਜਾਈ ਦੇ ਵਿੱਚ ਆਪਾਂ ਕਾਹਲ ਨਹੀਂ ਕਰਨੀ, ਪਨੀਰੀ ਵੱਡੀ ਨਹੀਂ ਹੋਣ ਦੇਣੀ। ਪਨੀਰੀ ਆਪਾਂ ਜੇ ਜ਼ਿਆਦਾ ਹੀ ਰਕਬਾ ਤਾਂ ਦੋ ਤਿੰਨ ਵਾਰ 'ਚ ਆਪਾਂ ਪਨੀਰੀ ਬੀਜ ਸਕਦੇ ਹਾਂ। ਕੁਛ ਰਕਬਾ ਪੀ ਆਰ ਇੱਕ ਸੌ ਇਕੱਤੀ, ਕੁਛ ਪੀ ਆਰ ਇੱਕ ਸੌ ਛੱਬੀ, ਪੀ ਆਰ ਇੱਕ ਸੌ ਇੱਕੀ, ਪੀ ਆਰ ਇੱਕ ਸੌ ਚੌਦਾਂ, ਬਹੁਤ ਕਿਸਮਾਂ ਨੇ। ਕੁਛ ਰਕਬਾ ਤੁਸੀਂ ਬਾਸਮਤੀ ਦਾ ਲਾ ਸਕਦੇ ਆ। ਵੰਡਵਾਂ ਰਕਬਾ ਲਾਉਂਗੇ, ਵੰਡਵੀਂ ਜਿਹੜੀ ਹੈਗੀ ਪਨੀਰੀ ਦੀਆਂ ਤਰੀਕਾਂ ਅਨੁਸਾਰ ਆਪਾਂ ਬੀਜਾਂਗੇ। ਅਤੇ ਕੋਸ਼ਿਸ਼ ਇਹ ਕਰਨੀ ਹੈ, ਕਿਉਂਕਿ ਪਨੀਰੀ ਦੀ ਵੈਸੇ ਤਾਂ ਬਿਜਾਈ ਦੀ ਤਰੀਕ ਹੈ ਜਿਹੜੀ ਤੁਸੀਂ ਪੱਚੀ ਤੀਹ ਮਈ ਤੋਂ ਬੀਜ ਸਕਦੇ, ਪਰ ਕੋਸ਼ਿਸ਼ ਕਰੋਗੇ ਜਿਹੜੀ ਪੀ ਆਰ ਇੱਕ ਸੌ ਛੱਬੀ ਆ ਉਹ ਤਾਂ ਪੰਦਰਾਂ ਵੀਹ ਜੂਨ ਦੇ ਨੇੜੇ ਤੇੜੇ ਪਨੀਰੀ ਬੀਜੋ। ਜਿਹੜੀ ਪੀ ਆਰ ਇੱਕ ਸੌ ਇਕੱਤੀ ਆ ਉਹ ਦਸ ਜੂਨ ਤੋਂ ਤੁਸੀਂ ਪਨੀਰੀ ਬੀਜੋ, ਬਹੁਤੀ ਅਗੇਤ ਕਰਨ ਦੀ ਲੋੜ ਨਹੀਂ ਹੈਗੀ। ਜੇ ਪੰਜ ਤੋਂ ਦਸ ਜੂਨ ਨੂੰ ਪਨੀਰੀ ਬੀਜੋਗੇ ਤਾਂ ਪੰਜ ਤੋਂ ਦਸ ਜੁਲਾਈ ਨੂੰ ਤੁਹਾਡਾ ਟਰਾਂਸਪਲਾਂਟ ਹੋ ਜਾਊਗਾ। ਉਸ ਹਿਸਾਬ ਨਾਲ ਤੁਸੀਂ ਵੰਡਵਾਂ ਰਕਬਾ ਲਾ ਬੀਜ ਲਓ। ਅਤੇ ਦੂਸਰਾ ਤੁਹਾਡਾ ਜਿਹੜਾ ਹੈਗਾ ਆਪਣਾ ਪੀ ਆਰ ਇੱਕ ਸੌ ਛੱਬੀ ਹੈ ਜਿਹੜਾ, ਉਹਦੇ ਵਿੱਚ ਆਪਾਂ ਪੱਚੀ ਦਿਨ ਤੋਂ ਪਨੀਰੀ ਨਹੀਂ ਵੱਡੀ ਹੋਣ ਦੇਣੀ। ਜੇ ਪਨੀਰੀ ਵੱਡੀ ਹੋਊਗੀ ਤਾਂ ਫਿਰ ਉਹਦੇ ਵਿੱਚ ਜਿਹੜੀ ਹੈਗੀ ਆ ਤਣੇ 'ਚ ਗੰਢਾਂ ਪੈ ਜਾਂਦੀਆਂ।
ਪਨੀਰੀ ਵੱਡੀ ਹੋਣ ਦੇ ਨਾਲ ਵੀ ਉਹ ਜਿਹੜੀ ਵਿਚਾਲੜੀ ਮੁੰਜਰ, ਵਿਚਾਲੜੀ ਜਿਹੜੀ ਸ਼ਾਖਾ ਹੁੰਦੀ, ਉਹ ਮੁੰਜਰ ਕੱਢ ਜਾਂਦੀ, ਪਰ ਝਾੜ ਠੀਕ ਰਹਿ ਜਾਂਦਾ। ਕਈ ਕਿਸਾਨ ਵੀਰਾਂ ਦਾ ਫੀਡਬੈਕ ਵੀ ਆਉਂਦਾ, ਅਸੀਂ ਵੀ ਦੇਖਿਆ। ਪਰ ਆਪਾਂ ਇਹਦੇ ਵਿੱਚ ਕੋਈ ਆਪਣਾ ਖਰਚ ਨਹੀਂ ਹੋਣਾ, ਆਪਾਂ ਸਿਰਫ ਟਾਈਮ ਦੀ ਮੈਨੇਜਮੈਂਟ ਹੀ ਕਰਨੀ ਕਿ ਆਪਾਂ ਪਨੀਰੀ ਵੱਡੀ ਨਾ ਹੋਣ ਦੇਈਏ, ਦੋ ਤਿੰਨ ਵਾਰ ਬੀਜ ਲਈਏ, ਪੱਚੀ ਦਿਨ ਤੋਂ ਪਨੀਰੀ ਵੱਡੀ ਨਾ ਹੋਣ ਦੇ, ਉਹ 'ਚ ਆਪਣਾ ਝਾੜ ਆ ਜਿਹੜਾ ਉਹ ਫਰੀ ਦੇ ਵਿੱਚ ਹੀ ਵਧ ਜਾਂਦਾ। ਫਿਰ ਆਪਾਂ ਨੂੰ ਪਨੀਰੀ ਵੱਡੀ ਕਰਨ ਦੀ ਕੀ ਲੋੜ ਆ, ਨਾਲੇ ਆਪਾਂ ਨੂੰ ਬਾਅਦ 'ਚ ਫਿਰ ਖਾਦਾਂ ਵਗੈਰਾ ਜ਼ਿਆਦਾ ਪਾਉਣੀਆਂ ਪੈਂਦੀਆਂ। ਸੋ ਇਹ ਬੇਨਤੀਆਂ ਨੇ ਕਿ ਪਨੀਰੀ 'ਚ ਅਗੇਤ ਨਹੀਂ ਕਰਨੀ, ਬੀਜ ਦੀ ਸੋਧ ਲਾਜ਼ਮੀ ਕਰਨੀ ਹੈ, ਪਨੀਰੀ ਵਾਲੀ ਜਗ੍ਹਾ ਜਿਹੜੀ ਹੁਣ ਉਹਦੀ ਤਿਆਰੀ ਕਰੋ ਅਤੇ ਜਿੱਥੇ ਤੁਸੀਂ ਖਾਲੀ ਛੱਡਣਾ, ਹਰੀ ਖਾਦ ਵਗੈਰਾ ਜਾਂ ਮੂੰਗੀ ਨਹੀਂ ਬੀਜਣੀ, ਉੱਥੇ ਜਿਹੜਾ ਵਾਹਣ ਨੂੰ ਪੱਟੋ ਸੁੱਕਾ, ਜਾਂ ਹਰੀ ਖਾਦ ਬੀਜ ਲਓ ਜਾਂ ਮੂੰਗੀ ਬੀਜ ਲਓ। ਸੋ ਇੰਨੀਆਂ ਬੇਨਤੀਆਂ, ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।